ਨਮਸਕਾਰ, sach kahoon Punjabi ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਡੇਰਾ ਸੱਚਾ ਸੌਦਾ ਦੀ ਧਰਤੀ ਤੇ ਜਿਸ ਤਰੀਕੇ ਦੇ ਨਾਲ ਉਤਸ਼ਾਹ ਉਮੰਗ ਦੇ ਨਾਲ, ਸ਼ਰਧਾ ਦੇ ਨਾਲ ਪਵਿੱਤਰ MSG Bhandara ਮਨਾਇਆ ਗਿਆ, ਉਸ ਦੀਆਂ ਖੂਬਸੂਰਤ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਸਮੇਂ ਦੀ ਜੇਕਰ ਗੱਲ ਕਰੀਏ ਤਾਂ ਸ਼ਾਮ ਦੇ ਛੇ ਵਜੇ ਨੇ, ਲੇਕਿਨ ਮੇਰੇ ਪਿੱਛੇ ਤੁਸੀਂ ਸਾਧ ਸੰਗਤ ਦਾ ਜਨ ਸੈਲਾਬ, ਸਾਧ ਸੰਗਤ ਦਾ ਸਮੁੰਦਰ ਇੱਥੇ ਸ਼ਰਧਾ ਦਾ ਵਗਦਾ ਹੋਇਆ ਦਿਖਾਈ ਦੇ ਰਿਹਾ। ਜਿੱਧਰ ਨਜ਼ਰ ਮਾਰੋ, ਪੂਰੇ ਤਰੀਕੇ ਦੇ ਨਾਲ ਡੇਰਾ ਸੱਚਾ ਸੌਦਾ ਦੀ ਧਰਤੀ ਪੈਕ ਹੋ ਚੁੱਕੀ ਹੈ। ਖਾਸ ਗੱਲ ਤੁਹਾਨੂੰ ਇਹ ਦਸੀਏ ਕਿ ਇਸ ਵਾਰ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ Ram Rahim ਸਿੰਘ ਜੀ ਇੰਸਾਂ ਨੇ ਸਪੈਸ਼ਲ ਤੌਰ ਤੇ ਸਰਦੀ ਦੇ ਮੌਸਮ ਨੂੰ ਮੁੱਖ ਰੱਖਦਿਆਂ ਹੋਇਆਂ ਇਹ ਐਲਾਨ ਕੀਤਾ ਸੀ ਕਿ ਇਸ ਵਾਰ ਜਿਹੜਾ ਭੰਡਾਰਾ, ਪਾਕ ਪਵਿੱਤਰ ਭੰਡਾਰਾ ਹੈ, ਉਹ ਵੱਖ-ਵੱਖ ਦੇਸ਼ ਦੇ ਸਟੇਟਾਂ ਦੇ ਵਿੱਚ ਮਨਾਇਆ ਜਾਏਗਾ। ਪੰਜਾਬ ਦੀ ਜੇਕਰ ਗੱਲ ਕਰੀਏ ਤਾਂ ਸਲਾਬਤਪੁਰਾ ਦੀ ਧਰਤੀ ਤੇ ਭੰਡਾਰਾ ਮਨਾਇਆ ਗਿਆ। ਰਾਜਸਥਾਨ ਦੀ ਗੱਲ ਕਰੀਏ ਤਾਂ ਕੋਟਾ, ਜੈਪੁਰ, ਬੁੱਧਰਵਾਲੀ ਦਰਬਾਰ ਦੇ ਵਿੱਚ ਮਨਾਇਆ ਗਿਆ, ਕਿਉਂਕਿ ਰਾਜਸਥਾਨ ਇੱਕ ਬਹੁਤ ਵੱਡਾ ਸੂਬਾ ਹੈ। ਤੇ ਹਿਮਾਚਲ ਦੀ ਜੇਕਰ ਗੱਲ ਕਰੀਏ ਤਾਂ ਹਿਮਾਚਲ ਪਾਲਮਪੁਰ ਚਚਈਆ ਨਗਰੀ ਦਰਬਾਰ ਦੇ ਵਿੱਚ ਭੰਡਾਰਾ ਮਨਾਇਆ ਜਾ ਰਿਹਾ। ਲੇਕਿਨ ਬਾਵਜੂਦ ਉਸਦੇ ਇਹ ਜੋ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਤੁਹਾਨੂੰ ਦੱਸ ਦਈਏ ਕਿ ਇਹ ਤਸਵੀਰਾਂ ਇੱਕਮਾਤਰ ਹਰਿਆਣਾ ਸੂਬੇ ਦੀਆਂ ਹੈ, ਕਿਉਂਕਿ ਡੇਰਾ ਸੱਚਾ ਸੌਦਾ ਸਰਸਾ ਦੇ ਵਿੱਚ ਸਿਰਫ ਹਰਿਆਣਾ ਸਟੇਟ ਦੀ ਹੀ ਸਾਧ ਸੰਗਤ ਆਈ ਹੈ। ਲੇਕਿਨ ਸਾਧ ਸੰਗਤ ਨੇ ਅੱਜ ਮੁੜ ਤੋਂ ਸਾਬਿਤ ਕਰ ਦਿੱਤਾ ਕਿ ਡੇਰਾ ਸੱਚਾ ਸੌਦਾ ਦੀ ਪਾਕ ਪਵਿੱਤਰ ਸਿੱਖਿਆ ਤੇ ਜਿਸ ਤਰੀਕੇ ਦੇ ਨਾਲ ਉਹ ਅਡੋਲ ਖੜੀ ਹੈ, ਅੱਜ ਇੱਥੇ ਤਸਵੀਰਾਂ ਹੂਬਹੂ ਬਿਆਨ ਕਰ ਰਹੀਆਂ। ਜੋ ਲੋਕ ਕਹਿੰਦੇ ਆ ਕਿ ਡੇਰਾ ਸੱਚਾ ਸੌਦਾ ਦੇ ਵਿੱਚ ਲੋਕਾਂ ਦਾ ਆਉਣਾ ਘੱਟ ਹੋ ਗਿਆ, ਲੇਕਿਨ ਇਹ ਤਸਵੀਰਾਂ ਬਿਆਨ ਕਰ ਰਹੀਆਂ ਕਿ ਸਾਧ ਸੰਗਤ ਦਾ ਆਪਦੇ ਗੁਰੂ ਮੁਰਸ਼ਿਦ ਦੇ ਪ੍ਰਤੀ ਜੋ ਪਿਆਰ ਹੈ, ਠਾਠਾ ਮਾਰਦਾ ਸਮੁੰਦਰ ਹੈ, ਇੱਕਮਾਤਰ ਹਰਿਆਣਾ ਸਟੇਟ ਦਾ ਹੀ ਹੈ। ਜਿੰਨੇ ਲੋਕ ਇਸ ਵੀਡੀਓ ਨੂੰ ਦੇਖ ਰਹੇ ਹੈ, ਤੁਸੀਂ ਜ਼ਿਆਦਾ ਤੋਂ ਜ਼ਿਆਦਾ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਰੋ, ਕਿਉਂਕਿ ਅੱਜ ਸਮੇਂ ਦੀ ਜੇਕਰ ਗੱਲ ਕਰੀ ਤਾਂ ਬਾਰਾਂ ਵਜੇ ਪਾਕ ਪਵਿੱਤਰ ਭੰਡਾਰੇ ਦੀ ਸ਼ੁਰੂਆਤ ਹੋ ਗਈ ਤੇ ਉਸ ਤੋਂ ਬਾਅਦ ਸ਼ਾਮ ਦੇ ਛੇ ਵਜੇ ਤੱਕ ਅੱਜ ਹੁਣ ਸਮਾਪਤੀ ਹੋਈ ਹੈ ਤੇ ਸਾਧ ਸੰਗਤ ਨੂੰ ਹੁਣ ਲੰਗਰ ਭੋਜਨ ਛਕਾਇਆ ਜਾ ਰਿਹਾ ਹੈ। ਪ੍ਰਸ਼ਾਦ ਦੀ ਜੇਕਰ ਗੱਲ ਕਰੀ ਤਾਂ ਬਹੁਤ ਵੱਡਾ ਵੱਡਾ ਪ੍ਰਸ਼ਾਦ ਹੈ, ਮੇਰੀ ਜੇਬ ਦੇ ਵਿੱਚ ਹੀ ਹੈ। ਇਹ ਸਤਿਗੁਰ ਨੇ ਨਿਆਮਤ ਹੈ। ਸਰਦੀ ਦੇ ਮੌਸਮ ਨੂੰ ਦੇਖਦੇ ਹੋਇਆਂ ਵੇਸਣ ਦਾ ਜਿਹੜਾ ਪਿੰਨਾ ਹੈ, ਪੰਜਾਬੀ 'ਚ ਅਗਰ ਗੱਲ ਕਰੀ ਤਾਂ ਭੂਤ ਪਿੰਨਾ ਕਿਹਾ ਜਾਂਦਾ ਹੈ, ਤਿੰਨ ਸੌ ਗ੍ਰਾਮ ਦਾ ਪਿੰਨਾ ਹੈ ਜਿਹੜਾ ਇੱਕ ਸ਼ਖਸ ਤੋਂ ਖਾਣਾ ਬਹੁਤ ਮੁਸ਼ਕਿਲ ਹੁੰਦਾ ਹੈ। ਅੱਜ ਉਹ ਪ੍ਰਸ਼ਾਦ ਦਿੱਤਾ ਗਿਆ ਤੇ ਹੁਣ ਲੰਗਰ ਖਵਾਉਣ ਦੀ ਤੁਸੀਂ ਤਸਵੀਰਾਂ ਦੇਖ ਰਹੇ ਹੋ। ਲਾਂਗਰੀ ਜਿਹੜੇ ਹਜ਼ਾਰਾਂ ਦੀ ਗਿਣਤੀ ਵਿੱਚ, ਅੱਜ ਕਰੋੜਾਂ ਦੀ ਗਿਣਤੀ ਵਿੱਚ ਜੋ ਸੰਗਤ ਵੱਖ-ਵੱਖ ਸੂਬਿਆਂ ਦੇ ਵਿੱਚ ਆਈ ਹੈ, ਖਾਸ ਕਰ ਸਰਸੇ ਦਰਬਾਰ ਦੀ ਗੱਲ ਕਰੀ ਤਾਂ ਲੱਖਾਂ ਦੀ ਗਿਣਤੀ ਵਿੱਚ ਅੱਜ ਸਾਧ ਸੰਗਤ ਇੱਥੇ ਨਤਮਸਤਕ ਹੋਣ ਦੇ ਲਈ ਆਈ ਹੈ, ਕਿਉਂਕਿ ਅੱਜ ਦਾ ਦਿਨ ਬਹੁਤ ਖਾਸ ਸੀ। ਸਾਰੀ ਸੰਗਤ ਨੂੰ ਇਸ ਦਿਨ ਦਾ ਬੇਸਬਰੀ ਦੇ ਨਾਲ ਸਾਲ ਭਰ ਤੋਂ ਉਡੀਕ ਰਹਿੰਦੀ ਹੈ ਕਿ ਅਸੀਂ ਪਵਿੱਤਰ ਜੋ ਵੀ ਭੰਡਾਰਾ ਆਉਂਦਾ ਹੈ, ਪੂਜਨੀ ਗੁਰੂ ਸੰਤ ਡਾਕਟਰ ਗੁਰਮੀਤ Ram Rahim Singh ji ਇਨਸਾਂ ਦੀ ਰਹਿਨੁਮਾਈ ਹੇਠਾਂ ਮਨਾਈਏ, ਤਾਂ ਅੱਜ ਉਹੀ ਤਸਵੀਰਾਂ ਸਾਖਸ਼ਾਤ ਨਵਾਂ ਇਤਿਹਾਸ ਬਣਿਆ, ਕਿਉਂਕਿ ਪੂਜਨੀ ਗੁਰੂ ਸੰਤ ਡਾਕਟਰ ਗੁਰਮੀਤ Ram Rahim Singh ji ਇਨਸਾਂ ਦੇ ਨਾਲ ਇਹ ਪਾਵਨ ਭੰਡਾਰਾ ਸਾਧ ਸੰਗਤ ਨੇ ਮਨਾਇਆ। ਹੁਣ ਲੰਗਰ ਛਕਾਇਆ ਜਾ ਰਿਹਾ ਹੈ, ਉਸ ਤੋਂ ਬਾਅਦ ਹੈ ਜਿਹੜੀ ਹੈ ਸਾਧ ਸੰਗਤ ਆਪਣੇ ਆਪਣੇ ਘਰਾਂ ਨੂੰ ਪਰਤੇਗੀ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਪੂਰੀ ਤਰੀਕੇ ਦੇ ਨਾਲ ਜਾਮ ਹੋ ਚੁੱਕੇ, ਇੱਕ ਇੱਕ ਸੜਕ, ਇੱਕ ਇੱਕ ਜਗ੍ਹਾ ਜਿਹੜੀ ਹੈ ਬਲੋਕ ਹੋ ਚੁੱਕੀ ਹੈ ਸਾਧ ਸੰਗਤ ਦੇ ਭਾਰੀ ਇਕੱਠ ਦੇ ਨਾਲ। ਦੁਪਹਿਰੇ ਬਾਰਾਂ ਵਜੇ ਸ਼ੁਰੂਆਤ ਹੋਈ ਸੀ ਤੇ ਮਾਨਵਤਾ ਭਲਾਈ ਦੇ ਕਾਰਜ ਵੀ ਕੀਤੇ ਗਏ ਹੈ। ਗਰੀਬ ਪਰਿਵਾਰਾਂ ਨੂੰ, ਲੋੜਵੰਦ ਪਰਿਵਾਰਾਂ ਨੂੰ ਕੰਬਲ ਵਿਤਰਿਤ ਕੀਤੇ ਗਏ ਹੈ, ਜੋ ਕਿ ਡੇਰਾ ਸੱਚਾ ਸੌਦਾ ਦਾ ਅਸੂਲ ਹੁੰਦਾ ਹੈ। ਹਰ ਵਾਰ ਦੀ ਤਰ੍ਹਾਂ ਕੋਈ ਵੀ ਭੰਡਾਰਾ ਜਾਂ ਕੋਈ ਵੀ ਮਾਨਵਤਾ ਭਲਾਈ ਦੇ ਕੰਮ ਕੀਤੇ ਜਾਂਦੇ, ਖੁਸ਼ੀ ਦਾ ਦਿਹਾੜਾ ਮਨਾਇਆ ਜਾਂਦਾ, ਤਾਂ ਉਸ ਮੌਕੇ ਜਿਹੜਾ ਹੈ ਸਾਧ ਸੰਗਤ ਦੇ ਲਈ ਲੋੜਵੰਦ ਪਰਿਵਾਰਾਂ ਦੀ ਸਹਾਇਤਾ ਕੀਤੀ ਜਾਂਦੀ ਹੈ। ਇਹ ਤਸਵੀਰਾਂ ਬਿਆਨ ਕਰ ਰਹੀਆਂ ਕਿ ਅੱਜ ਸ਼ੀਤ ਲਹਿਰ ਦੀ ਪਰਵਾਹ ਨਾ ਕਰਦੇ ਹੋਇਆ, ਹਾਲਾਂਕਿ ਸਵੇਰ ਤੋਂ ਹੀ ਠੰਡ ਬਹੁਤ ਜ਼ਿਆਦਾ ਸੀ, ਸ਼ੀਤ ਲਹਿਰ ਚੱਲ ਰਹੀ ਸੀ, ਲੇਕਿਨ ਕੱਲ ਸ਼ਾਮ ਤੋਂ ਹੀ ਡੇਰਾ ਸੱਚਾ ਸੌਦਾ ਦੀ ਪਾਕ ਪਵਿੱਤਰ ਧਰਤੀ ਤੇ ਲੋਕਾਂ ਦਾ ਆਉਣਾ ਨਿਰੰਤਰ ਜਾਰੀ ਸੀ। ਵੱਖ-ਵੱਖ ਸੂਬਿਆਂ ਤੋਂ ਲੋਕ ਆਏ ਹੋਏ ਆ, ਬਿਹਾਰ ਤੋਂ, ਨੇਪਾਲ ਤੋਂ, ਕੈਨੇਡਾ ਤੋਂ, ਅਮਰੀਕਾ ਤੋਂ, ਬਹੁਤ ਦੇਸ਼ ਦੇ ਦੁਨੀਆ ਦੇ ਵੱਖ-ਵੱਖ ਕੋਨਿਆਂ ਤੋਂ ਇੱਥੇ ਲੋਕ ਅੱਜ ਨਤਮਸਤਕ ਹੋਣ ਲਈ ਪਹੁੰਚੇ ਨੇ। ਹੁਣ ਵਾਰੀ ਹੈ ਤਾਂ ਸਾਧ ਸੰਗਤ ਆਪਣੇ ਆਪਣੇ ਹੱਥਾਂ ਤੇ ਲੰਗਰ ਭੋਜਨ ਗ੍ਰਹਿਣ ਕਰ ਰਹੀ ਹੈ, ਕਿਉਂਕਿ ਡੇਰਾ ਸੱਚਾ ਸੌਦਾ ਦੀ ਇੱਕ ਪਵਿੱਤਰ ਪਰੰਪਰਾ ਹੈ ਕਿ ਡੇਰੇ ਦਾ ਲੰਗਰ ਹੈ ਜਿਹੜਾ ਉਹ ਹਰ ਕਿਸੇ ਦੇ ਨਸੀਬ ਵਿੱਚ ਨਹੀਂ ਆਉਂਦਾ। ਭਾਗਾਂ ਵਾਲੀ ਰੂਹਾਂ ਹੁੰਦੀਆਂ ਕਿ ਜਿਨ੍ਹਾਂ ਦੇ ਹੱਥ ਹੀ ਇਹ ਭੋਜਨ ਜਿਹੜਾ ਡੇਰਾ ਸੱਚਾ ਸੌਦਾ ਦਰਬਾਰ ਦਾ ਜਿਹੜਾ ਲੰਗਰ ਹੈ ਉਹਨਾਂ ਨੂੰ ਨਸੀਬ ਹੁੰਦਾ ਹੈ। ਸਵੇਰ ਤੋਂ ਸੰਗਤ ਟਸ ਤੋਂ ਮਸ ਨਹੀਂ ਹੋਈ। ਸਭ ਤੋਂ ਵੱਡੀ ਗੱਲ ਇਹ ਹੈ ਕਿ ਬਾਰਾਂ ਵਜੇ ਤੋਂ ਭੰਡਾਰੇ ਦੀ ਸ਼ੁਰੂਆਤ ਹੋ ਗਈ ਸੀ, ਲੇਕਿਨ ਸਾਧ ਸੰਗਤ ਦਸ ਵਜੇ ਤੱਕ ਪੰਡਾਲ ਦੇ ਵਿੱਚ ਬੈਠਣੀ ਸ਼ੁਰੂ ਹੋ ਚੁੱਕੀ ਸੀ। ਸਰਦੀ ਦੇ ਮੌਸਮ ਨੂੰ ਦੇਖਦੇ ਹੋਏ ਸਾਧ ਸੰਗਤ ਟਸ ਤੋਂ ਮਸ ਨਹੀਂ ਹੋਈ। ਹਾਲਾਂਕਿ ਪ੍ਰਬੰਧਾਂ ਦੀ ਜੇਕਰ ਗੱਲ ਕਰੀਏ ਤਾਂ ਡੇਰਾ ਸੱਚਾ ਸੌਦਾ ਦੇ ਸੈਂਕੜੇ ਹਜ਼ਾਰਾਂ ਸੇਵਾਦਾਰਾਂ ਨੇ ਅੱਜ ਇਸ ਪਾਕ ਪਵਿੱਤਰ ਦਿਨ ਨੂੰ ਇਤਿਹਾਸਿਕ ਬਣਾਉਣ ਦੇ ਲਈ ਆਪਣੇ ਆਪਣੀਆਂ ਡਿਊਟੀਆਂ ਬੜੀਆਂ ਬਖੂਬੀ ਨਿਭਾਈਆਂ। ਠੰਡ ਦੇ ਮੌਸਮ ਨੂੰ ਦੇਖਦੇ ਹੋਏ ਪ੍ਰਬੰਧਕ ਸਮਿਤੀ ਵੱਲੋਂ ਕੱਲ ਰਾਤ ਤੋਂ ਹੀ ਅਲਾਵ ਦਾ ਪ੍ਰਬੰਧ ਕੀਤਾ ਗਿਆ ਸੀ, ਧੂਣੀਆਂ ਲਾਈਆਂ ਗਈਆਂ ਸੀ, ਕਿਉਂਕਿ ਵਿਵਸਥਾ ਐਡੇ ਵੱਡੇ ਪਰਿਵਾਰ ਨੂੰ ਸਾਂਭਣਾ ਬਹੁਤ ਮੁਸ਼ਕਿਲ ਹੁੰਦਾ ਹੈ। ਲੇਕਿਨ ਡੇਰਾ ਸੱਚਾ ਸੌਦਾ ਦੇ ਸੈਂਕੜਾ ਹਜ਼ਾਰਾਂ ਸੇਵਾਦਾਰਾਂ ਨੇ ਆਪਣੀ ਡਿਊਟੀ ਬੜੀ ਬਖੂਬੀ ਦੇ ਨਾਲ ਨਿਭਾਈ, ਕਿਉਂਕਿ ਐਡੀ ਵੱਡੀ ਜਨਤਾ ਨੂੰ ਮੈਨੇਜ ਕਰ ਪਾਉਣਾ ਬਹੁਤ ਵੱਡੀ ਮੁਸ਼ਕਲ ਹੁੰਦੀ ਹੈ। ਲੇਕਿਨ ਡੇਰਾ ਸੱਚਾ ਸੌਦਾ ਦੇ ਹਜ਼ਾਰਾਂ ਸੇਵਾਦਾਰਾਂ ਨੇ ਆਪਣੀ ਡਿਊਟੀ ਦਾ ਬੜਾ ਹੀ ਚੰਗੀ ਤਰੀਕੇ ਦੇ ਨਾਲ ਨਿਰਵਹਿਣ ਕੀਤਾ ਕਿ ਇੰਨੀ ਸੰਗਤ ਨੂੰ ਕੰਟਰੋਲ ਕਰਨਾ, ਗੱਲ ਟ੍ਰੈਫਿਕ ਗਰਾਊਂਡ ਦੀ ਹੋਵੇ, ਗੱਲ ਪਾਣੀ ਦੀ ਹੋਵੇ, ਗੱਲ ਲੰਗਰ ਭੋਜਨ ਦੀ ਹੋਵੇ, ਸਾਧ ਸੰਗਤ ਦੇ ਲਈ ਰੁਕਣ ਦੀ ਵਿਵਸਥਾ ਹੋਵੇ, ਤਮਾਮ ਤਰੀਕੇ ਦੇ ਜਿਹੜੇ ਇੰਤਜ਼ਾਮ ਹੈ ਇਹਨਾਂ ਕਰੋੜਾਂ ਲੋਕਾਂ ਦੇ ਲਈ ਡੇਰਾ ਸੱਚਾ ਸੌਦਾ ਨੇ ਬੜੀ ਬਖੂਬੀ ਦੇ ਨਾਲ ਨਿਭਾਏ। ਅਸੀਂ ਅਪੀਲ ਕਰ ਰਹੇ ਹਾਂ, ਜਿਨ੍ਹਾਂ ਲੋਕਾਂ ਨੇ ਅੱਜ ਦਾ ਦਿਨ ਮਿਸ ਕੀਤਾ ਹੈ ਉਹਨਾਂ ਨੂੰ ਇਹ ਤਸਵੀਰਾਂ ਜ਼ਰੂਰ ਪਹੁੰਚਾਓ ਤਾਂ ਕਿ ਉਹ ਲੋਕ ਇਸ ਪਾਕ ਪਵਿੱਤਰ ਦਿਹਾੜੇ ਦੇ ਪਵਿੱਤਰ ਦ੍ਰਿਸ਼ ਦੇਖ ਸਕਣ। ਜਿੰਨੇ ਲੋਕ ਹੈ, ਇੱਕ ਵਾਰ ਮੁੜ ਤੋਂ ਤੁਹਾਨੂੰ ਅਖੀਰ ਤੇ ਦਰਸ਼ਨ ਕਰਾ ਦਿੰਨੇ ਆ। ਸਾਧ ਸੰਗਤ ਕਿਉਂਕਿ ਗੁਰੂ ਦੀ ਫੁਲਵਾੜੀ ਹੁੰਦੀ ਹੈ। ਅੱਜ ਬੱਚਾ ਬੱਚਾ, ਹਰ ਵਰਗ ਦਾ ਨੁਮਾਇੰਦਾ ਇੱਥੇ ਨਤਮਸਤਕ ਹੋਣ ਦੇ ਲਈ ਪਹੁੰਚਿਆ ਹੈ। ਸ਼ਾਮ ਹੋ ਚੁੱਕੀ ਹੈ, ਸ਼ੀਤ ਲਹਿਰ ਚੱਲ ਰਹੀ ਹੈ, ਲੇਕਿਨ ਸਾਧ ਸੰਗਤ ਸਵੇਰ ਤੋਂ ਹੀ ਲੈ ਕੇ ਹੁਣ ਤੱਕ ਖਚਾ ਖੱਚ ਪਿੰਨ ਡ੍ਰੌਪ ਸਾਇਲੈਂਟ ਕਰਕੇ ਉਹਨਾਂ ਨੇ ਪੂਜਨੀ ਗੁਰੂ ਜੀ ਦਾ ਆਨੰਦ ਮਾਣਿਆ। ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸੋ ਅਤੇ ਜ਼ਿਆਦਾ ਤੋਂ ਜ਼ਿਆਦਾ ਇਸ ਵੀਡੀਓ ਨੂੰ ਤੁਸੀਂ ਲਾਈਕ ਸ਼ੇਅਰ ਕਰੋ।